ਇਹੋ ਜਿਹਾ ਪਰਮੇਸ਼ਰ ਯੁੱਗ ਚੌਕੜੀ ਕਦੇ ਨਹੀਂ ਆਉਂਦਾ, ਜੋ ਬਿਨ ਸੱਦਿਆਂ ਪੁੱਛਿਆਂ ਪਾਰ ਲੰਘਾਈਆ। ਪਰਮੇਸ਼ਰ ਨੇ ਕਿਹਾ, ਮੈਂ ਤੁਹਾਨੂੰ ਪਾਰ ਕੀਤਾ, ਤੁਹਾਡੇ ਗੁਣ ਔਗਣ ਨਹੀਂ ਵਿਚਾਰੇ, ਕਿਉਂਕਿ ਜੋ ਤਾਰਨਹਾਰਾ ਪਰਮਾਤਮਾ ਹੁੰਦਾ ਉਹ ਸਿਰਫ ਤਾਰਦਾ, ਗੁਣ ਔਗਣ ਕਦੀ ਵਿਚਾਰਦਾ ਹੀ ਨਹੀਂ। ਸਰਬ ਹਰ ਸੰਗਤ ਜੀ, ਅੱਜ ਦਾ ਵਿਹਾਰ ਸੱਚਖੰਡ ਨਿਵਾਸੀ ਵੀਰ ਅਮਰਜੀਤ ਸਿੰਘ ਅਮਰ ਉਹਨਾਂ ਦੇ ਉਸ ਰੂਪ ਦੇ ਵਿੱਚ ਹੈ, ਕਿਉਂਕਿ ਵੀਰ ਅਮਰਜੀਤ ਸਿੰਘ ਸਦਾ ਹੀ ਅਮਰ ਨੇ, ਕਿਉਂਕਿ ਜੋ ਆਤਮਾ ਹੁੰਦੀਆਂ ਨੇ ਉਹ ਪਰਮਾਤਮਾ ਦੀਆਂ ਪਰਨਾਈਆਂ ਹੁੰਦੀਆਂ ਨੇ। ਉਹ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਉਸ ਪਰਮਾਤਮਾ ਦੀਆਂ, ਸੰਸਾਰ ਵਿੱਚ ਜਾਣ ਤੋਂ ਬਾਅਦ ਵੀ ਉਸ ਪਰਮਾਤਮਾ ਦੀਆਂ, ਉੱਥੇ ਕੋਈ ਅੰਤਰ ਆਉਂਦਾ ਹੀ ਨਹੀਂ। ਜੀਂਦਿਆਂ ਜੱਗ ਜਾਣਾ ਜੀਤ, ਮਰਿਆਂ ਤੋਂ ਬਾਅਦ ਮਰਨ ਦੀ ਲੋੜ ਰਹੇ ਨਾ ਰਾਈਆ। ਜੀਂਦਿਆਂ ਜੱਗ ਜਿੱਤਿਆ। ਸਰਬ ਹਰ ਸੰਗਤ ਜੀ, ਉਹ ਪਰਮਾਤਮਾ ਦੀ ਅਗੰਮਤਾ ਦੀ ਖੇਲ ਹੈ ਜਿਸ ਨੂੰ ਕੋਈ ਚੰਦ ਲਫ਼ਜ਼ਾਂ ਦੇ ਵਿੱਚ ਦੱਸਣਾ ਕਠਿਨ ਹੈ। ਪਰਮਾਤਮਾ ਨੇ ਮਾਤ ਲੋਕ ਵਿੱਚ ਅਗੰਮੀ ਖੇਲ ਕੀਤੀ, ਆਪਣੇ ਸੀਸ ਦੇ ਉੱਪਰ ਪੰਚ ਮੁਖੀ ਤਾਜ ਨੂੰ ਸੁਸ਼ੋਭਿਤ ਕਰਕੇ ਸਰਬ ਹਰ ਸੰਗਤ ਨੂੰ ਸੱਚਾ ਮਾਰਗ ਦੇ ਦਿੱਤਾ ਕਿ ਤੁਸੀਂ ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ। ਸਰਬ ਹਰ ਸੰਗਤ ਜੀ, ਇਹ ਪਰਮਾਤਮਾ ਦੀ ਉਹ ਅਗੰਮੀ ਗਾਥਾ ਹੈ ਜਿਸ ਨੂੰ ਕੋਈ ਜੀਵ ਨਾ ਜਾਣ ਸਕਿਆ ਤੇ ਨਾ ਜਾਣੇਗਾ। ਜਿਨ੍ਹਾਂ ਉੱਪਰ ਕਿਰਪਾ ਕੀਤੀ, ਤੇਰੀ ਕਿਰਪਾ ਸਭ ਦੇ ਕਾਜ ਸਵਾਰਦੀ, ਇਹ ਸੰਗਤ ਭੁੱਖੀ ਤੇਰੇ ਦਰਸ ਦੀਦਾਰ ਦੀ। ਇਹ ਪਰਮੇਸ਼ਵਰ ਦੀ ਕਿਰਪਾ ਹੈ ਤੇ ਪਰਮੇਸ਼ਵਰ ਨੇ ਆਪਣੀ ਕਿਰਪਾ ਸਭ ਦੇ ਉੱਪਰ ਰੱਖਣੀ ਹੈ। ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਹਜ਼ੂਰ ਸ਼ਹਿਨਸ਼ਾਹੀ ਦੇ ਚਰਨਾਂ ਪਾਸੋਂ ਖਿਮਾ ਮੰਗਦੀ ਹਾਂ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।